ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਰੀਕ 20/9/2025 ਨੂੰ ਸਵੇਰੇ 7:30 ਵਜੇ ਅਸੀਂ ਹੜ੍ਹ ਪੀੜਤਾਂ ਲਈ ਰਾਹਤ ਸਮੱਗਰੀ ਲੈ ਕੇ ਪਿੰਡ ਸੰਤਪੁਰ ਚੁਬਕੀ ਔਰ ਬ੍ਰਾਹਮਣ ਮਾਜਰੇ ਤੋਂ ਅੰਮ੍ਰਿਤਸਰ ਸਾਹਿਬ ਵੱਲ ਨੂੰ ਚਾਲੇ ਪਾਏ ਹੈ। ਔਰ ਅਸੀਂ ਰੋਪੜ ਜਾ ਕੇ ਹੋਰ ਜਿਹੜੇ ਸਾਡੇ ਵੀਰ ਸੀਗੇ, ਉਹਨਾਂ ਨਾਲ ਮਿਲੇ ਜਾ ਕੇ ਤਕਰੀਬਨ 8 ਕੁ ਵਜੇ। ਉੱਥੇ ਤਕਰੀਬਨ ਸਾਡੀਆਂ 40 ਤੋਂ 45 ਟਰਾਲੀਆਂ ਇਕੱਠੀਆਂ ਹੋਈਆਂ, ਸ਼ੇਰੇ ਪੰਜਾਬ ਜਥੇਬੰਦੀ ਜਿਹੜੀ ਹੈਗੀ ਕਿਸਾਨ ਯੂਨੀਅਨ, ਉਹਦੇ ਝੰਡੇ ਥੱਲੇ। ਇੱਥੇ ਇਕੱਠੇ ਹੋ ਕੇ ਅਸੀਂ ਸਾਰਿਆਂ ਨੇ ਅੱਗੇ ਦਾ ਜਿਹੜਾ ਹੈਗਾ ਸਾਰਾ ਪਲਾਨ ਬਣਾਇਆ ਵੀ ਕਿਸ ਤਰ੍ਹਾਂ ਅਸੀਂ ਅੱਗੇ ਜਾਣਾ, ਕੀ ਕੁਛ ਰਾਹ 'ਚ ਕਰਨਾ, ਕਿੱਥੇ ਖੜ੍ਹਨਾ, ਕਿੱਥੇ ਰੋਟੀ ਪਾਣੀ ਛਕਣਾ। ਔਰ ਇੱਥੇ ਸਾਡੇ ਕੋਲ ਕੁਛ ਪੱਤਰਕਾਰ ਵੀਰ ਵੀ ਸਾਡੇ ਕੋਲ ਪਹੁੰਚੇ ਸੀਗੇ, ਜਿਨ੍ਹਾਂ 'ਚ ਅਜੀਤ ਵਾਲੇ ਸਤਨਾਮ ਸੱਤੀ ਜੀ ਵੀ ਹੈਗੇ ਆ। ਇਸ ਜਗ੍ਹਾ ਤੋਂ ਅਸੀਂ 40-45 ਜਿਹੜੇ ਟਰੈਕਟਰ ਇਕੱਠੇ ਹੋ ਕੇ ਅੱਗੇ ਨੂੰ ਤੁਰੇ ਹਾਂ। ਔਰ ਤੁਸੀਂ ਦੇਖ ਸਕਦੇ ਆ ਸਾਰੇ ਵੀਰਾਂ ਨੇ ਇੱਥੋਂ ਜਿਹੜੇ ਚਾਲੇ ਪਾਏ ਆ, ਬਹੁਤ ਸੁਚੱਜੇ ਤਰੀਕੇ ਨਾਲ ਅਸੀਂ ਇੱਥੋਂ ਅੱਗੇ ਵੱਲ ਨੂੰ ਗਏ ਹਾਂ, ਤਾਂ ਕਿ ਰਾਹ 'ਚ ਕਿਸੇ ਨੂੰ ਕੋਈ ਦਿੱਕਤ ਜਾਂ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਆਵੇ, ਕਿਉਂਕਿ 40-45 ਟਰੈਕਟਰ ਜਦੋਂ ਚੱਲਦੇ ਆ ਤਾਂ ਕਾਫਲਾ ਬਹੁਤ ਲੰਬਾ ਹੋ ਜਾਂਦਾ। ਔਰ ਇੰਨੇ ਲੰਬੇ ਕਾਫਲੇ ਦੇ ਵਿੱਚ ਕਈ ਵਾਰੀ ਕਈ ਹੁੱਲੜਬਾਜ਼ ਵੀ ਹੁੰਦੇ, ਪਰ ਸਾਡੇ ਜਿਹੜੇ ਆਗੂ ਸੀਗੇ ਬਹੁਤ ਸੁਚੱਜੇ ਤਰੀਕੇ ਦੇ ਨਾਲ ਉਹਨਾਂ ਨੇ ਜਿਹੜਾ ਕਾਫਲਾ ਇਹ ਤੋਰਿਆ। ਉਹ ਤੋਂ ਬਾਅਦ ਅਸੀਂ ਤਕਰੀਬਨ 10 ਕੁ ਵਜੇ ਬਲਾਚੌਰ ਪਹੁੰਚੇ ਹਾਂ, ਜਿੱਥੇ ਲੰਗਰ ਚੱਲਦਾ ਹਰ ਟਾਈਮ ਟੋਲ ਤੋਂ ਪਹਿਲਾਂ। ਉੱਥੇ ਅਸੀਂ ਸਾਰਿਆਂ ਨੇ ਚਾਹ ਪਾਣੀ ਛਕਿਆ। ਔਰ ਤੁਸੀਂ ਦੇਖ ਸਕਦੇ ਹੋ ਕਿ ਸਾਰਿਆਂ ਨੇ ਸਾਈਡ 'ਤੇ ਇੱਕ ਪਾਸੇ ਕਰਕੇ ਟਰਾਲੀਆਂ ਲਾਈਆਂ ਹੋਈਆਂ, ਤਾਂ ਕਿ ਕਿਸੇ ਨੂੰ ਆਉਣ ਜਾਣ ਵਾਲੇ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ। ਇੱਥੋਂ ਚਾਹ ਪਾਣੀ ਛਕ ਕੇ ਅਸੀਂ ਤੁਰੇ ਹਾਂ ਅੱਗੇ। ਕਰਤਾਰਪੁਰ ਸਾਹਿਬ ਦੇ ਕੋਲ ਜੰਗੇ ਆਜ਼ਾਦੀ ਜਿਹੜਾ ਹੈਗਾ ਮੈਮੋਰੀਅਲ ਮਿਊਜ਼ੀਅਮ ਜਿਹੜਾ, ਉਹ ਉੱਥੇ ਪਹੁੰਚੇ ਹਾਂ। ਦੇਖ ਸਕਦੇ ਹਾਂ, ਵਧੀਆ ਦੇਖਿਆ, ਸੋਚਿਆ ਇਹ ਵੀ ਤੁਹਾਨੂੰ ਦਿਖਾਇਆ ਜਾਵੇ। ਹੌਲੀ ਹੌਲੀ ਅਸੀਂ ਕਾਫਲਾ ਅੱਗੇ ਵੱਲ ਵੱਧਦਾ ਸਾਡਾ। ਤੁਸੀਂ ਦੇਖ ਸਕਦੇ ਆ ਕਾਫਲਾ ਸਾਡਾ ਅੱਗੇ ਜਾ ਰਿਹਾ ਹੈ।
ਕੁਛ ਟਰੈਕਟਰ ਸਾਡੇ ਥੋੜ੍ਹੇ ਜਿਹੇ ਅੱਗੇ ਹੈ, ਕੁਛ ਥੋੜ੍ਹੇ ਜਿਹੇ ਪਿੱਛੇ ਹੈ। ਆਹ ਤੁਸੀਂ ਦੇਖ ਸਕਦੇ ਆ ਬਿਆਸ ਦਰਿਆ ਦੇ ਨੇੜੇ ਤੇੜੇ ਜਿਹੜੇ ਹੈਗੇ ਆ ਸਾਰੇ ਖੇਤ ਹਾਲੇ ਵੀ ਪਾਣੀ 'ਚ ਡੁੱਬੇ ਹੋਏ ਆ। ਇੱਥੇ ਬਹੁਤ ਜ਼ਿਆਦਾ ਨੁਕਸਾਨ ਇੱਥੇ ਵੀ ਹੋਇਆ। ਤੁਸੀਂ ਦੇਖ ਸਕਦੇ ਆ ਬਿਆਸ ਜਿਹੜਾ ਹੈ ਇਸ ਸਮੇਂ ਇੱਕ ਸਮੁੰਦਰ ਦੇ ਵਾਂਗੂ ਲੱਗ ਰਿਹਾ। ਪਾਣੀ ਹਾਲੇ ਵੀ ਠਾਠਾਂ ਮਾਰਦਾ ਆਉਂਦਾ। ਨੇੜੇ ਤੇੜੇ ਪਾਣੀ ਕਾਫੀ ਉਤਰਿਆ, ਪਰ ਆਹ ਜਿਹੜੀ ਜਗ੍ਹਾ ਤੁਸੀਂ ਦੇਖੀ ਹੈ, ਇੱਥੇ ਬਹੁਤ ਹਾਲੇ ਵੀ ਪਾਣੀ ਹੈ। ਹੌਲੀ ਹੌਲੀ ਸਾਡਾ ਕਾਫਲਾ ਜਿਹੜਾ ਰਈਏ ਦੇ ਨੇੜੇ ਪਹੁੰਚਿਆ। ਰਈਏ ਤੋਂ ਅੱਗੇ ਆ ਕੇ ਹੁਣ ਅਸੀਂ ਅੰਮ੍ਰਿਤਸਰ ਸਾਹਿਬ ਦੇ ਨਜ਼ਦੀਕ ਪਹੁੰਚ ਗਏ ਹਾਂ, ਜਿੱਥੋਂ ਸਾਨੂੰ ਗੋਲਡਨ ਗੇਟ ਜਿਹੜਾ ਹੈਗਾ ਉਹ ਦਿਖਣਾ ਸ਼ੁਰੂ ਹੋ ਗਿਆ। ਬਹੁਤ ਵਧੀਆ ਜਿਹੜੀ ਇਹਦੀ ਦਿੱਖ ਹੈ। ਇੱਥੋਂ ਅਸੀਂ ਸੱਜੇ ਪਾਸੇ ਨੂੰ ਜਿਹੜਾ ਹੈਗਾ ਮੋੜ ਕੱਟਣਾ, ਜਿਹੜਾ ਰਾਹ ਏਅਰਪੋਰਟ ਨੂੰ ਜਾਂਦਾ ਔਰ ਅਜਨਾਲੇ ਵੱਲ ਨੂੰ ਜਾਂਦਾ। ਕੁਛ ਟਰੈਕਟਰ ਸਾਡੇ ਥੋੜ੍ਹੇ ਜਿਹੇ ਅੱਗੇ ਹੈ, ਕੁਛ ਥੋੜ੍ਹੇ ਜਿਹੇ ਪਿੱਛੇ ਹੈ, ਕਿਉਂਕਿ ਇੱਥੇ ਟ੍ਰੈਫਿਕ ਬਹੁਤ ਜ਼ਿਆਦਾ ਔਰ ਹੋਰ ਗੱਡੀਆਂ ਵੀ ਜਿਹੜੀਆਂ ਹੈਗੀਆਂ ਕਾਫਲੇ ਦੇ ਵਿੱਚ ਆਉਣ ਕਰਕੇ ਥੋੜ੍ਹੇ ਜਿਹੇ ਅੱਗੇ ਪਿੱਛੇ ਇੱਥੋਂ ਹੋ ਜਾਂਦੇ। ਆਹ ਮੋੜ ਕੱਟਣ ਤੋਂ ਬਾਅਦ ਅਸੀਂ ਇੱਥੋਂ ਰੁਕਾਂਗੇ, ਰੁਕ ਕੇ ਸਾਰਿਆਂ ਨੂੰ ਇਕੱਠੇ ਕਰਕੇ ਫਿਰ ਅੱਗੇ ਚੱਲਾਂਗੇ। ਸਾਹਮਣੇ ਤੁਸੀਂ ਦੇਖ ਸਕਦੇ ਆ ਗੋਲਡਨ ਗੇਟ ਦਿਖਾਈ ਦੇ ਰਿਹਾ। ਸਮਾਂ ਜਿਹੜਾ ਹੈਗਾ ਸ਼ਾਮ ਦਾ, ਹਨੇਰਾ ਹੋ ਰਿਹਾ। ਜਿਹੜੇ ਵਾਹਨ ਅੱਗੇ ਆ ਰਹੇ ਹੈ, ਇਹਨਾਂ ਦੀਆਂ ਲਾਈਟਾਂ ਬਲਣੀਆਂ ਸ਼ੁਰੂ ਹੋ ਗਈਆਂ। ਸਵੇਰ ਤੋਂ ਤਕਰੀਬਨ 8 ਕੁ ਵਜੇ ਤੋਂ, 7:30, 8 ਵਜੇ ਤੋਂ ਚੱਲ ਕੇ ਸ਼ਾਮ ਦਾ ਸਮਾਂ ਜਿਹੜਾ ਹੋ ਚੁੱਕਿਆ। ਬਹੁਤ ਮਨਮੋਹਕ ਜਿਹੜਾ ਹੈਗਾ ਦ੍ਰਿਸ਼ ਇਹ ਸਾਹਮਣੇ ਦੇਖਣ ਨੂੰ ਮਿਲ ਰਿਹਾ ਹੈ, ਜਿਹੜਾ ਗੋਲਡਨ ਗੇਟ ਦਾ, ਕਿਉਂਕਿ ਇੱਥੋਂ ਸੱਜੇ ਪਾਸੇ ਮੁੜਨਾ ਹੈ। ਜੇ ਸਾਹਮਣੇ ਅਸੀਂ ਆਉਂਦੇ ਹਾਂ ਤਾਂ ਸਾਹਮਣੇ ਥੱਲੇ ਦਿਖਾਈ ਦਿੰਦਾ ਪੂਰਾ, ਪਰ ਫਿਰ ਵੀ ਕੋਸ਼ਿਸ਼ ਕਰਾਂਗੇ ਜਿੰਨਾ ਹੋ ਸਕਿਆ ਅਸੀਂ ਤੁਹਾਨੂੰ ਦਿਖਾਉਂਗੇ ਇੱਥੋਂ। ਉਸ ਸਮੇਂ ਦੀਆਂ ਜਿਹੜੀਆਂ ਸਰਕਾਰਾਂ, ਜਦੋਂ ਇਹ ਗੋਲਡਨ ਗੇਟ ਬਣਿਆ, ਕੋਈ ਵੀ ਸਰਕਾਰ ਜਿਹੜੀ ਸੀਗੀ, ਮੈਂ ਨਾਂ ਨਹੀਂ ਲਊਂਗਾ ਉਹਨਾਂ ਦਾ, ਪਰ ਉਹਨਾਂ ਦਾ ਇੱਕ ਵਧੀਆ ਕੰਮ ਸੀਗਾ, ਕਿਉਂਕਿ ਪਵਿੱਤਰ ਨਗਰੀ ਹੈ ਔਰ ਉਸ ਦੀ ਜਿਹੜੀ ਐਂਟਰੈਂਸ ਹੈ ਉਹ ਬਹੁਤ ਵਧੀਆ ਹੈ। ਇਹ ਤੁਸੀਂ ਦੇਖ ਸਕਦੇ ਆ ਗੋਲਡਨ ਗੇਟ ਹੈ। ਉਸ ਤੋਂ ਬਾਅਦ ਅਸੀਂ ਪਹੁੰਚੇ ਹਾਂ ਅਜਨਾਲੇ ਦੇ ਨੇੜੇ ਲੱਖੋਵਾਲ ਪਿੰਡ, ਜਿੱਥੇ ਬਾਬਾ ਗੋਪਾਲ ਦਾਸ ਜੀ ਦੀ ਜਿਹੜੀ ਜਗ੍ਹਾ ਹੈ, ਬਹੁਤ ਕਰਨੀ ਵਾਲੇ ਸੰਤ ਸੀਗੇ ਇਹ। ਇਸ ਗੁਰਦੁਆਰਾ ਸਾਹਿਬ ਦੀ ਜਿਹੜੀ ਸੇਵਾ ਕਰਵਾਈ ਗਈ ਹੈ, ਇਹ ਬਾਬਾ ਲੱਖਾ ਸਿੰਘ ਜੀ ਵੱਲੋਂ ਕਰਵਾਈ ਗਈ ਹੈ। ਬਾਬਾ ਹਜ਼ਾਰਾ ਸਿੰਘ ਜੀ ਦੇ ਜਿਹੜੇ ਹੈਗੇ ਆ ਅੱਗੇ ਪ੍ਰਥਾਏ ਸੀਗੇ ਇਹ। ਉਹ ਤੋਂ ਬਾਅਦ ਹੁਣ ਬਾਬਾ ਸਤਨਾਮ ਸਿੰਘ ਜੀ ਜਿਹੜੇ ਹੈਗੇ ਆ, ਉਹ ਸੇਵਾ ਕਰਵਾ ਰਹੇ ਆ। ਸੋ ਇਸ ਜਗ੍ਹਾ ਆ ਕੇ ਅਸੀਂ ਰਾਤ ਨੂੰ ਰੁਕੇ ਔਰ ਬਹੁਤ ਸਾਡਾ ਇੱਥੇ ਵਧੀਆ ਅਰੇਂਜਮੈਂਟ ਕੀਤਾ ਹੋਇਆ ਸੀਗਾ ਬਾਬਾ ਜੀ ਵੱਲੋਂ। ਪ੍ਰਸ਼ਾਦਾ ਪਾਣੀ ਛਕਿਆ, ਬਹੁਤ ਵਧੀਆ ਤਰੀਕੇ ਦੇ ਨਾਲ ਸਾਨੂੰ ਰਹਿਣ ਦਾ ਜਗ੍ਹਾ ਮਿਲੀ ਹੈ, ਨਹਾਉਣ ਨੂੰ। ਉਹ ਤੋਂ ਬਾਅਦ ਸਵੇਰ ਟਾਈਮ ਦਾ ਇਹ ਜਿਹੜਾ ਹੈਗਾ ਸਮਾਂ, ਸਵੇਰੇ ਤਕਰੀਬਨ 5:30 ਦਾ ਟਾਈਮ ਹੈ। ਹੁਣ ਮੈਂ ਤੁਹਾਨੂੰ ਇਹ ਜਿਹੜਾ ਦਿਖਾ ਰਿਹਾ ਗੁਰਦੁਆਰਾ ਸਾਹਿਬ ਦੇ ਅੰਦਰਲਾ ਜਿਹੜਾ ਦ੍ਰਿਸ਼ ਹੈ ਇਹ। ਬਹੁਤ ਵਧੀਆ ਤਰੀਕੇ ਦੇ ਨਾਲ ਇਹ ਗੁਰਦੁਆਰਾ ਸਾਹਿਬ ਬਣਾਇਆ ਗਿਆ। ਇਸ ਜਗ੍ਹਾ 'ਤੇ ਤਕਰੀਬਨ ਜਿਹੜਾ ਹੈਗਾ ਹੈ 4 ਤੋਂ 5 ਫੁੱਟ ਪਾਣੀ ਜਿਹੜਾ ਇਸ ਜਗ੍ਹਾ 'ਤੇ ਸੀਗਾ, ਕਿਉਂਕਿ ਗੁਰਦੁਆਰਾ ਸਾਹਿਬ ਜਿਹੜਾ ਹੈਗਾ ਥੋੜ੍ਹੀ ਜਿਹੀ ਉੱਚੀ ਜਗ੍ਹਾ ਹੈ, ਇਸ ਕਰਕੇ ਗੁਰਦੁਆਰਾ ਸਾਹਿਬ ਦੇ ਅੰਦਰ ਪਾਣੀ ਨਹੀਂ ਗਿਆ। ਇਹਦੇ ਨਾਲ ਨਾਲ ਬਾਹਰ ਸਾਰੇ ਪਾਸੇ ਪਾਣੀ ਸੀ। ਇਹ ਸਟਾਰਟਿੰਗ ਪੁਆਇੰਟ ਹੈ ਜਿੱਥੋਂ ਪਾਣੀ ਦੀ ਸ਼ੁਰੂਆਤ ਹੋਈ ਹੈ। ਔਰ ਬਾਹਰਲੇ ਪਾਸੇ ਗੁਰਦੁਆਰਾ ਸਾਹਿਬ ਦੇ ਜਿਹੜਾ ਹੈ ਮੈਂ ਤੁਹਾਨੂੰ ਦਿਖਾਉਣਾ, ਜਿਸ ਤਰ੍ਹਾਂ ਸਾਡੀਆਂ ਕੁਛ ਟਰਾਲੀਆਂ ਗੁਰਦੁਆਰਾ ਸਾਹਿਬ ਦੇ ਜਿਹੜਾ ਹੈਗਾ ਹੈ ਵਿਹੜੇ 'ਚ ਲੱਗੀਆਂ, ਕੁਛ ਟਰਾਲੀਆਂ ਬਾਹਰ ਵੀ ਖੜ੍ਹੀਆਂ ਸਾਡੀਆਂ। ਇਹ ਗੁਰਦੁਆਰਾ ਸਾਹਿਬ ਦੀ ਜਿਹੜੀ ਹੈ ਇਹ ਸਾਰੀ ਬਿਲਡਿੰਗ ਹੈ। ਹੇਠਾਂ ਜਿਹੜਾ ਤੁਸੀਂ ਇਸ ਸਮੇਂ ਦੇਖ ਰਹੇ, ਇਹ ਲੰਗਰ ਹਾਲ ਹੈ। ਔਰ ਇਹ ਸਾਹਮਣੇ ਜਿਹੜਾ ਲੱਗਿਆ ਹੋਇਆ ਇਸ਼ਤਿਹਾਰ, ਇਹ ਤੁਸੀਂ ਦੇਖ ਸਕਦੇ ਹੋ, ਕਾਰ ਸੇਵਾ ਗੁਰੂ ਕਾ ਬਾਗ ਵਾਲੇ ਜਿਹੜੇ ਹੈਗੇ ਆ ਸੰਤ, ਉਹਨਾਂ ਦੀ ਹੈਗੀ ਹੈ। ਸਾਡੀਆਂ ਟਰਾਲੀਆਂ ਜਿਹੜੀਆਂ ਹੈਗੀਆਂ ਗੁਰਦੁਆਰਾ ਸਾਹਿਬ ਦੇ ਵਿਹੜੇ 'ਚ ਕੁਛ ਖੜ੍ਹੀਆਂ, ਇਹ ਤੁਸੀਂ ਦੇਖ ਸਕਦੇ ਹੋ ਸਾਰੀ। ਬਾਬਾ ਜੀ ਦੇ ਜਿਹੜਾ ਹੈ ਗੁਰਦੁਆਰਾ ਸਾਹਿਬ, ਬਾਬੇ ਕੀ ਕੁੱਲੀ ਜਿਹੜੀ ਹੈਗੀ ਹੈ ਗੁਰਦੁਆਰਾ ਸਾਹਿਬ ਦਾ ਨਾਂ ਹੈ। ਕੁਛ ਟਰਾਲੀਆਂ ਸਾਡੀਆਂ ਬਾਹਰ ਵੀ ਲੱਗੀਆਂ, ਸੰਤ ਇੱਥੇ ਸੇਵਾ ਕਰ ਰਹੇ ਆ ਬਾਹਰ ਬੈਠੇ ਭਾਈ ਸਾਹਿਬ। ਇਹ ਦੇਖ ਸਕਦੇ ਆ ਸਾਡੇ ਇੱਥੇ ਸਿੰਘ ਖੜ੍ਹੇ ਆ। ਹੁਣ ਮੈਂ ਤੁਹਾਨੂੰ ਦਿਖਾਉਣਾ, ਅੱਗੇ ਸਾਡੇ ਟਰੈਕਟਰ ਵੀ ਖੜ੍ਹੇ ਆ। ਇੱਥੋਂ ਅਸੀਂ ਜਿਹੜਾ ਹੈਗਾ ਰਸਦ ਵੰਡਣ ਦਾ ਪ੍ਰੋਗਰਾਮ ਜਿਹੜਾ ਹੈਗਾ ਸਾਡਾ ਸ਼ੁਰੂਆਤ ਜਿਹੜੀ ਹੋਈ ਹੈ। ਬਾਬਾ ਜੀ ਜਿਹੜੇ ਹੈਗੇ ਆ ਗੁਰਦੁਆਰੇ ਵਾਲੇ ਸੰਤ ਜਿਹੜੇ ਹੈਗੇ, ਇਹਨਾਂ ਨੇ ਕੁਛ ਵੀਰਾਂ ਨੂੰ ਬੁਲਾਇਆ ਹੋਇਆ ਸੀ ਜਿਨ੍ਹਾਂ ਦਾ ਨੁਕਸਾਨ ਹੋਇਆ, ਉੱਥੋਂ ਸ਼ੁਰੂਆਤ ਹੋਈ। ਔਰ ਅਸੀਂ ਬਜਾਏ ਇਕੱਲੇ ਇਕੱਲੇ ਘਰ ਜਾਣ ਦੇ, ਅਸੀਂ ਇਹ ਸੋਚਿਆ ਵੀ ਜਿਹੜਾ ਰਾਸ਼ਨ ਪਾਣੀ ਹੈ ਉਹ ਬਾਬਾ ਜੀ ਦੇ ਹਵਾਲੇ ਕੀਤਾ ਜਾਵੇ, ਕਿਉਂਕਿ ਇਹ ਸਾਰੇ ਇਲਾਕੇ 'ਚ ਇਹ ਸੇਵਾ ਕਰਦੇ ਹੈ। ਇਹਨਾਂ ਦੀ ਸੇਵਾ ਜਿਹੜੀ ਹੈਗੀ ਹੈ ਰਮਦਾਸ, ਡੇਰਾ ਬਾਬਾ ਨਾਨਕ ਔਰ ਇਹਦੇ ਨੇੜੇ ਤੇੜੇ ਜਿੱਥੇ ਜਿੱਥੇ ਨੁਕਸਾਨ ਹੋਇਆ ਉਹ ਕਰਵਾ ਰਹੇ ਹੈ। ਇਹ ਸਾਹਮਣੇ ਤੁਸੀਂ ਦੇਖ ਸਕਦੇ ਆ ਜਿਹੜੇ ਖੇਤ ਹੈ, ਇਹਨਾਂ 'ਚੋਂ ਪਾਣੀ ਉੱਤਰ ਭਾਵੇਂ ਗਿਆ, ਪਰ ਹਾਲੇ ਵੀ ਇਹ ਹਾਲ ਹੈ ਕਿ ਤੁਸੀਂ ਇੱਥੋਂ ਤੁਰ ਕੇ ਨਹੀਂ ਲੰਘ ਸਕਦੇ। ਕਈ ਦਿਨ ਹੋ ਗਏ ਨੇ ਪਾਣੀ ਉਤਰੇ ਨੂੰ, ਪਰ ਫਿਰ ਵੀ ਜਿਹੜਾ ਇਹ ਸੇਮ ਦੇ ਤਰੀਕੇ ਦੇ ਨਾਲ ਬਣ ਗਿਆ। ਇੱਥੇ ਹਾਲੇ ਵੀ ਨੇੜੇ ਤੇੜੇ ਜਿਹੜਾ ਹੈਗਾ ਹੈ, ਕਾਫੀ ਸਮੈਲ ਆਉਂਦੀ ਹੈ, ਕਿਉਂਕਿ ਹਾਲਾਤ ਕੁਛ ਇਸ ਤਰ੍ਹਾਂ ਦੇ ਹੋ ਗਏ ਸੀ। ਇੱਥੇ ਪਾਣੀ ਚੱਲਿਆ ਕਈ ਦਿਨ। ਇੱਥੋਂ ਅੱਗੇ ਘੋਨੇਵਾਲ ਪਿੰਡ ਹੈ ਜਿੱਥੋਂ ਬੰਨ੍ਹ ਟੁੱਟਿਆ ਸੀ, ਔਰ ਉੱਥੇ ਸੇਵਾ ਸਾਡੇ ਜਿਹੜੇ ਹੈਗੇ ਬਾਬਾ ਸਤਨਾਮ ਸਿੰਘ ਜੀ ਇਹ ਕਰਵਾ ਰਹੇ ਹੈ। ਔਰ 3-4 ਕਿਲੋਮੀਟਰ ਅੱਗੇ ਹੀ ਹੈ ਘੋਨੇਵਾਲ, ਔਰ ਇਹ ਤੋਂ 6 ਤੋਂ 7 ਕਿਲੋਮੀਟਰ ਅੱਗੇ ਜਿਹੜਾ ਹੈਗਾ ਹੈ ਬੰਨ੍ਹ ਹੈ, ਜਿੱਥੇ ਜਾ ਕੇ ਜ਼ਿਆਦਾ ਨੁਕਸਾਨ ਹੋਇਆ। ਤਕਰੀਬਨ 25 ਤੋਂ 30 ਫੁੱਟ ਡੂੰਘਾ ਟੋਆ ਜਿਹੜਾ ਉੱਥੇ ਪਿਆ ਜਿੱਥੋਂ ਬੰਨ੍ਹ ਟੁੱਟਿਆ, ਔਰ ਜਿਹੜਾ ਹਲੇ ਭਰਿਆ ਨਹੀਂ ਜਾ ਰਿਹਾ। ਬਹੁਤ ਮੁਸ਼ੱਕਤ ਹੋ ਰਹੀ ਹੈ ਉਸ ਜਗ੍ਹਾ 'ਤੇ। ਉਸ ਜਗ੍ਹਾ ਦੇ ਦ੍ਰਿਸ਼ ਜਿਹੜੇ ਹੈਗੇ ਆ, ਉਹ ਤੁਹਾਨੂੰ ਦਿਖਾ ਨਹੀਂ ਸਕਦਾ ਮੈਂ, ਕਿਉਂਕਿ ਇੱਦਾਂ ਦੇ ਹੈਗੇ ਆ, ਇਸ ਲਈ ਉਹ ਪਾਏ ਨਹੀਂ। ਇਹ ਤੁਹਾਨੂੰ ਹੁਣ ਦਿਖਾਉਣਾ ਮੈਂ ਜਿਹੜਾ ਉੱਥੇ ਫਸਲਾਂ ਦਾ ਨੁਕਸਾਨ ਹੋ ਗਿਆ। ਇਹ ਜੀਰੀ ਹੈ ਔਰ ਇਹਨੂੰ ਹਾਲੇ ਤੱਕ ਫਲ ਨਹੀਂ ਆਇਆ ਔਰ ਇਹਨੂੰ ਆਉਣਾ ਵੀ ਨਹੀਂ, ਕਿਉਂਕਿ ਇਹਦੇ ਉੱਤੇ ਪਣਾ ਚੜ੍ਹ ਗਿਆ ਔਰ ਇਹ ਗਲਣੀ ਸ਼ੁਰੂ ਹੋ ਗਈ ਹੈ। ਨਾ ਇਹ ਪਸ਼ੂਆਂ ਦੇ ਖਾਣ ਵਾਸਤੇ ਠੀਕ ਹੈ, ਕਿਉਂਕਿ ਮਿੱਟੀ ਦੇ ਨਾਲ ਇਹ ਖਰਾਬ ਹੋ ਗਈ ਸਾਰੀ। ਸੋ ਇਹ ਜਿਹੜਾ ਹੈਗਾ ਉੱਥੇ ਦੇ ਨੇੜੇ ਤੇੜੇ ਦੇ ਏਰੀਏ ਦੇ ਤੁਸੀਂ ਦੇਖ ਸਕਦੇ ਆ। ਤਕਰੀਬਨ ਸ਼ਾਮ ਨੂੰ ਅਸੀਂ 6 ਕੁ ਵਜੇ ਇੱਥੋਂ ਦੁਬਾਰਾ ਚਾਲੇ ਪਾਏ ਹੈ ਅਤੇ 6 ਕੁ ਵਜੇ ਚਾਲੇ ਪਾ ਕੇ ਅਸੀਂ ਘਰ ਵੱਲ ਨੂੰ ਸ਼ੁਰੂਆਤ ਕਰਤੀ ਆਉਣ ਦੀ। ਜਦੋਂ ਸਾਡਾ ਸਮਾਨ ਵਿਹਲਾ ਹੋ ਗਿਆ, ਕਰਦੇ ਕਰਾਉਂਦੇ ਅਸੀਂ ਗੜ੍ਹੀ ਕਾਨੂੰਗੋਂ ਪਹੁੰਚੇ ਹਾਂ, ਜਿੱਥੇ ਇੱਕ ਮੰਦਰ ਸ਼ਿਵਜੀ ਮਹਾਰਾਜ ਦਾ ਹੈਗਾ। ਰਾਹ 'ਚ ਅਸੀਂ ਮਹਾਰਾਜ ਦੇ ਓਟ ਆਸਰੇ ਦੇ ਨਾਲ ਆਉਂਦੇ ਹੋਏ ਸੇਵਾ ਖਤਮ ਹੋਣ ਤੋਂ ਬਾਅਦ ਅਸੀਂ ਤਕਰੀਬਨ 1-1:30 ਵਜੇ ਰਾਤ ਨੂੰ ਘਰੇ ਪਹੁੰਚੇ ਹਾਂ ਔਰ ਘਰੇ ਪਹੁੰਚ ਕੇ ਮਹਾਰਾਜ ਦਾ ਸ਼ੁਕਰੀਆ ਅਦਾ ਕੀਤਾ ਕਿ ਸਾਨੂੰ ਸੁੱਖੀਂ ਸਾਂਦੀ ਮਹਾਰਾਜ ਨੇ ਸਿਰੇ ਪਜਾਇਆ, ਸਾਡੀ ਸੇਵਾ ਜਿਹੜੀ ਹੈ ਮਹਾਰਾਜ ਨੇ ਕਬੂਲ ਕਰੀ ਹੈ ਔਰ ਘਰੇ ਤਕਰੀਬਨ ਰਾਤ ਨੂੰ 1:30 ਵਜੇ ਪਹੁੰਚੇ ਹਾਂ ਜੀ।